ਇਹ ਸੁਣਨਾ ਕਿਹਨੇ ਹੈ? ਮਨ ਤੱਕ ਕਿਵੇਂ ਪਹੁੰਚੇ? ਕੰਨਾਂ ਰਾਹੀਂ ਅੰਦਰ ਜਾਂਦਾ ਆ, ਪਰ ਧਿਆਨ ਇਹਨੂੰ ਮਨ ਤੱਕ ਪਹੁੰਚਾਉਂਦਾ ਆ। ਤੇ ਜਿੱਥੇ ਧਿਆਨ ਲਾਉਣਾ ਸੀ, ਅਸੀਂ ਕਰ ਕੀ ਰਹੇ ਆ? ਹੋ ਹੋ, ਵੀਰ ਜੀ ਨੇ ਸਿਮਰਨ ਸ਼ੁਰੂ ਕੀਤਾ, ਮੈਂ ਬਣਾਵਾਂ ਰੀਲ। ਸਾਰੇ ਗਲਤੀ ਕਰਦੇ ਆ, ਕਰਦੇ ਕਿ ਨਹੀਂ? ਅੱਗ ਲੱਗੀ ਪਈ ਆ ਕਿ ਮੈਂ ਰੀਲਾਂ ਬਣਾਵਾਂ। ਕਿਹਨੂੰ ਦਿਖਾਉਣਾ ਆਪਾਂ? ਇਹਨੇ ਤਾਂ ਕੁਝ ਸੁਣਿਆ ਹੀ ਨਹੀਂ। ਨਹੀਂ ਨਹੀਂ, ਇੱਥੇ ਸਮਾਗਮ ਹੋਇਆ, ਦੁਨੀਆ ਨੂੰ ਪਤਾ ਲੱਗੇ ਕਿੰਨਾ ਵਧੀਆ ਸਮਾਗਮ ਹੋਇਆ। ਤੇਰੇ ਮਨ ਨੇ ਤਾਂ ਇੱਕ ਚੀਜ਼ ਨਹੀਂ ਅੰਦਰ ਵਸਾਈ, ਕਾਹਦਾ ਸਮਾਗਮ ਹੋਇਆ? ਜਦੋਂ ਕੀਰਤਨ ਅਸਥਾਈ ਤੋਂ ਅੰਤਰੇ ਤੱਕ ਜਾਂਦਾ, ਉੱਥੇ ਰੀਲਾਂ ਨਹੀਂ ਬਣਦੀਆਂ ਕਿਉਂਕਿ ਚੱਕਵਾਂ ਨਹੀਂ ਹੈ। ਜਦੋਂ ਤਬਲਾ ਵੱਜਦਾ ਹੈ, ਗਰਜਦਾ ਹੈ ਤੇ ਆਪਾਂ ਚੱਕ ਚੱਕ, ਜਿਹਨੂੰ ਕੋਈ ਖਾਸ ਬਾਣੀ ਨਾਲ ਲਗਾ ਹੋਇਆ ਉਹ ਉੱਥੇ ਚੱਕਦਾ ਫੋਨ ਆ। ਕਿੱਥੋਂ ਬਿਮਾਰੀ ਪੈ ਗਈ? ਜਿੰਨੇ ਸੁਣਨਾ ਸੀ, ਜਿੰਨੇ ਤਬਦੀਲੀ ਲਿਆਣੀ ਸੀ, ਉਹਨੇ ਤਾਂ ਸੁਣਿਆ ਹੀ ਨਹੀਂ, ਉਹਦੇ ਤੱਕ ਤਾਂ ਗੱਲ ਪਹੁੰਚੀ ਹੀ ਨਹੀਂ। ਅੱਜ ਸਾਰਾ ਸਿਆਪਾ ਇਸ ਚੀਜ਼ ਦਾ ਆ। ਤਬਦੀਲੀ ਤਾਂ ਨਹੀਂ ਆ ਰਹੀ, ਚੇਂਜ ਕੈਨੋਟ ਹੈਪਨ ਕਿਸ ਦਵਾਈ ਅੰਦਰ। ਹੁਣ ਮੈਂ ਤਾਂ ਦਵਾਈ ਦੀ ਗੱਲ ਕਰਨੀ ਆ, ਮੇਰਾ ਰੋਜ਼ ਦਾ ਪੇਸ਼ਾ ਆ। ਦਵਾਈ ਦੀ ਡੋਸੇਜ ਲਿਖ ਕੇ ਦਿੰਦੇ ਆ, ਭੈਣ ਜੀ ਇਹ ਦਵਾਈ ਕੰਨ ਲਈ ਹੈ, ਇਹ ਕੰਨ 'ਚ ਜਾਣੀ ਚਾਹੀਦੀ ਹੈ, ਇਹਨੂੰ ਖਾ ਨਾ ਲਿਓ। ਜਿਹੜੀ ਨੱਕ ਦੀ ਦਵਾਈ ਹੈ ਉਹ ਥੋੜਾ ਹੋਰ ਕਿਤੇ ਪਾਣੀ, ਉਹ ਨੱਕ 'ਚ ਜਾਏਗੀ ਨਾ। ਜਿਹੜੀ ਰਸਨਾ ਤੇ ਪਾਣੀ ਹੈ, ਜਿਹੜੀ ਅੰਦਰ ਲੰਘਾਣੀ, ਜਿਹੜੀ ਆਈਵੀ ਪਾਣੀ ਹੈ, ਉਹਨਾਂ ਦੇ ਸਰੂਪ ਵੱਖਰੇ ਵੱਖਰੇ ਨੇ, ਪਰ ਅਸਰ ਅੰਦਰ ਜਾ ਕੇ ਕਰਦੀ ਏ। ਗੁਰਬਾਣੀ ਅੰਦਰ ਦਾਰੂ ਗਿਆ ਨਹੀਂ ਤੇ ਆਸ ਰੱਖੀ ਬੈਠੇ ਆ ਕਿ ਚੱਲੇ ਬਾਣੀ ਅੰਦਰ, ਸਿਮਰਨ ਚੱਲੇ। ਕਿੱਦਾਂ ਹੋ ਸਕਦਾ ਹੈ? ਝੂਠ ਮਾਰ ਰਹੇ ਹੋ, ਕੁਝ ਨਹੀਂ ਮਾਰ ਰਹੇ। ਸੱਚ ਹੈ ਕਿ ਨਹੀਂ? ਜੇ ਦੋ ਮਿੰਟ ਕਿਤੇ ਇਹਨੂੰ ਆਫ ਕਰਕੇ ਤੇ ਅੰਦਰ ਜਾਣ ਦਾ ਯਤਨ ਕਰੀਏ ਕਿ ਅੰਦਰ ਹੈ, ਸਾਰਾ ਕੁਝ ਅੰਦਰ ਹੈ, ਉਹ ਤਾਂ ਆਪਾਂ ਕਰ ਹੀ ਨਹੀਂ ਰਹੇ। How do we recite Gurbani standing, sitting? ਆ ਜਿੰਨੇ ਗੁਰਮੁਖ ਆਏ ਨਾ, ਕਦੇ ਭਾਈ ਮਨਪ੍ਰੀਤ ਸਿੰਘ ਨਾਲ ਬਹਿ ਕੇ ਪੁੱਛਿਓ ਕਿ ਤੁਸੀਂ ਕੀਰਤਨ ਆਉਣ ਤੋਂ ਪਹਿਲਾਂ ਕੀ ਤਿਆਰੀ ਕਰਦੇ ਹੋ? ਤੁਸੀਂ ਸ਼ਬਦ ਤਿਆਰ ਕਰਕੇ ਆਉਂਦੇ ਹੋ? ਇਹਨਾਂ ਨੂੰ ਕਦਾਂ ਪਤਾ ਕੀ ਕਿੱਥੇ ਗਾਣਾ ਆ? ਭੈਣ ਜੀ, ਕਿੱਦਾਂ ਇਹਨਾਂ ਨੂੰ ਪਤਾ ਕੀ ਕਿੱਥੇ ਗਾਣਾ? ਹੋਰ ਕੀਰਤਨੀਆਂ ਨੂੰ ਪੁੱਛ ਲਓ ਬਾਹਰ। ਸਾਧ ਸੰਗਤ ਜੀ, ਜਿਹਦੀ ਜਿਸ ਮਨੁੱਖ ਦੀ, ਮੈਂ ਕਿਸੇ ਦੀ ਉਸਤਤੀ ਨਹੀਂ ਕਰ ਰਿਹਾ, ਸਤਿਗੁਰੂ ਜੀ ਦੇ ਐਸੇ ਕੀਰਤਨੀਏ ਹੋਏ ਨੇ, ਐਸੇ ਗੁਰਮੁਖ ਹੋਏ ਨੇ ਜਿਨ੍ਹਾਂ ਦਾ ਜੀਵਨ ਹੀ ਗੁਰਬਾਣੀ ਹੈ। ਅੰਦਰ ਹੋਏ ਸੋ ਨਿਕਲੈ, ਨਾ ਛਪੈ ਛਪਾਇਆ। ਉਹ ਅੰਦਰੋਂ ਉਹੀ ਚੀਜ਼।